ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਝੋਟੀ ਆ ਗਈ ਵੀਰੇ ਕੋਲੇ, ਤਾਜੀ ਸੂਈ ਆ ਵੀਰਿਓ, ਵੱਡੀ ਝੋਟੀ ਆ, ਨੀਲੀ ਰਾਵੀ ਦੀ ਆ, ਚੰਗੀ ਵੈੜ ਆ ਗਈ ਆ ਇੱਕ ਕੋਲੇ, ਇੱਕ ਤੋਕੜ ਗੱਭਣ ਆ ਗਈ ਆ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਕੀ ਹਾਲ ਜੋ?
ਵਧੀਆ ਵੀਰੇ ਵਧੀਆ। ਹਾਂ ਵੀਰੇ, ਨਾਂ ਦੱਸੀ ਆਪਣਾ।
ਨਾਂ ਵੀਰ ਜੀ ਮੇਰਾ ਅਜੇਪਾਲ ਜੋ, ਪਿੰਡ ਵੀ ਜੀ ਮੇਰਾ ਸੰਤੂ ਨੰਗਲ ਜੋ, ਜ਼ਿਲ੍ਹਾ ਵੀ ਜੀ ਅੰਮ੍ਰਿਤਸਰ ਜੋ ਤੇ ਤਹਿਸੀਲ ਆਪਣਾ ਅਜਨਾਲਾ ਪੈਂਦੀ ਜੋ।
ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰੇ,
ਫੋਨ ਨੰਬਰ ਵੀ ਜੀ ਆਪਣਾ ਹੈਗਾ 9878447418 ਨੰਬਰ ਜੋ ਆਪਣਾ।
ਠੀਕ ਆ।
ਹਾਂਜੀ
ਤਾਂ ਵੀਰੇ ਆਪਣੇ ਕੋਲ ਇੱਕ ਸੂਈ ਝੋਟੀ ਆ ਗਈ ਨੀਲੀ ਰਾਵੀ ਦੀ, ਵੱਡੀ ਝੋਟੀ ਹੈ ਨਾ?
ਹਾਂਜੀ, ਸੱਜਰ ਸੂਈ ਵੀ ਜੀ ਅੱਜ 12 ਦਿਨ ਹੋਏ ਸੂਈ ਨੂੰ।
ਹਾਂਜੀ, 12 ਆਹ ਬੱਚਾ ਆ ਗਿਆ ਹੈ ਨਾ?
ਹਾਂਜੀ, ਕੱਟਾ ਵੀ ਜੀ ਮਗਰ।
ਠੀਕ ਹੈ ਜੀ। ਤੇ ਚੰਗੀ ਝੋਟੀ ਆ, ਤਾਂ ਰੇਟ ਵੀ ਵੀਰੇ ਜਮਾਂ ਜਾਇਜ਼ ਹਨਾ, ਉੜਦੀਆਂ ਵਾਲਿਆ।
ਮੈਂ ਨਾ ਵੀ ਜੀ ਬਿਲਕੁਲ ਛੋਟਾ ਜਿਹਾ ਰੇਟ ਹੈਗਾ,
ਤਾਂ ਵੀਰਾਂ ਨੂੰ ਬੇਨਤੀ ਆ ਵੀਰੇ, ਵੀਡੀਓ ਐਂਡ ਤਾਈਂ ਵੇਖਿਓ, ਕਿਉਂਕਿ ਰੇਟ ਵੀਰ ਨੇ ਬਿਲਕੁਲ ਨੋਰਮਲ ਕਰਨੇ ਆ, ਤੇ ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ। ਤਾਂ ਪਹਿਲੇ ਨੰਬਰ ਤੇ ਆ ਗਈ ਮਾਨਕੀ ਅੱਖ ਆ, ਨੀਲੀ ਰਾਵੀ, ਤੇ ਨਿੱਕਾ ਸਿੰਗ ਆ ਗਿਆ ਵੀਰਿਓ।
ਚੰਗੀ ਵੀ ਜੀ ਝੋਟੀ।
ਚੰਗੀ ਝੋਟੀ ਆ ਵੀਰੇ, ਕਿਆ ਬਾਤ ਹੈ ਜੀ। ਐ ਤੰਬੂ ਹੀ ਤਾਣੇ ਥੱਲਿਓਂ, ਕਲਾਵੇ ਪਾਏ ਆ, ਇਹਨੂੰ ਆਂਦੇ ਪੰਡਾਂ ਪਾਈਆਂ। ਬਹੁਤ ਚੰਗੀ ਝੋਟੀ ਆ ਵੀਰੇ। ਤੇ ਕਿੰਨਾ ਦੁੱਧ ਆ ਜੀ ਹੁਣ ਇਹਦੇ ਥੱਲੇ?
ਹੁਣ ਵੀ ਜੀ ਇਸ ਟਾਈਮ ਥੱਲੇ 13 ਕੁ ਲੀਟਰ ਦੁੱਧ ਹੈਗਾ ਜੀ।
13 ਲੀਟਰ ਆ।
ਹਾਂਜੀ, ਕੋਈ ਵੀ ਜੀ ਮੇਰਾ ਠੰਡਾ ਕਰਕੇ 12 ਲੀਟਰ ਗਰੰਟੀ ਨਾਲ ਦੇਵਾਂਗੇ।
ਠੀਕ ਆ ਵੀਰੇ, ਗਰੰਟੀ ਆ 12 ਲੀਟਰ। ਵੱਡੀ ਝੋਟੀ ਆ ਵੀਰੇ, ਦੁੱਧ ਤਾਂ ਫਿਰ ਚੰਗਾ ਚਵਾ ਜੂਗਾ।
ਹਾਂਜੀ ਹਾਂਜੀ ਹਾਂਜੀ, ਹਜੇ ਵੀ ਜੀ 11 12 ਦਿਨ ਜਦੋਂ ਮੈਲਾ ਮੂਲਾ ਮਾਰਨ ਲੱਗੀ ਨੇ ਫੇਰ ਦੁੱਧ ਤੁਰਨਾ ਹੋਰ। ਦੁੱਧ ਕੱਢੂ 15-16 ਲੀਟਰ ਦੁੱਧ ਪੱਕਾ।
ਬਿਲਕੁਲ ਬਿਲਕੁਲ ਬਿਲਕੁਲ, ਇੰਨਾ ਦੁੱਧ ਆਂਦਾ ਵੀ ਕੀ ਆ, ਬਾਕੀ ਇੱਕ ਮੌਸਮ ਚੰਗਾ।
ਹਾਂਜੀ ਹਾਂਜੀ ਹਾਂਜੀ,
ਤਾਂ ਖੋਲੀਏ ਵੀਰੇ, ਤੋਰਾ ਵਿਖਾਈਏ। ਤਾਂ ਵੇਖੋ ਵੀਰੇ, ਉਹ ਵੱਡੀ ਝੋਟੀ ਆ, ਨੀਲੀ ਰਾਵੀ ਦੀ ਆ। ਤਾਂ ਜੇ ਵੀਰੇ ਉਹ ਗੱਲ ਲੇਵੇ ਦੀ ਕਰੀਏ ਤਾਂ ਕੀ ਕਹਿੰਦੇ ਹੁੰਦੇ ਵੀਰੇ, ਪੈਰ ਰੱਖ ਕੇ ਤਾਂ ਚੜਨ ਵਾਲੀ ਗੱਲ ਆ ਲੇਵਾ ਹਨਾ। ਤਾਂ ਥੱਬਾ ਥੁੱਬਾ ਲਾਇਆ ਥੱਲਿਓਂ ਤੇ ਪਲੀ ਜੁੜੀ ਬਹੁਤ ਜ਼ਿਆਦੀ ਆ। ਚਗਾਠਾ ਚਗੂਠਾ ਚੈੱਕ ਕਰ ਲਿਓ, ਪਿੱਠ ਪੁੜਾ ਬਹੁਤ ਹੀ ਜ਼ਿਆਦਾ ਚੰਗੀ ਝੋਟੀ ਆ। ਵੀਰਾਂ ਨੂੰ ਬੇਨਤੀ ਆ ਕਿ ਵੀਰਿਓ ਤੁਸੀਂ ਆਉਂਦੇ ਹੋ ਦੂਰੋਂ ਚੱਲ ਕੇ ਵੀ ਇੱਥੇ, ਤੁਸੀਂ ਛੱਡ ਕੇ ਨਹੀਂ ਜਾਓਗੇ ਝੋਟੀ ਨੂੰ, ਕਿਉਂਕਿ ਪਲੀ ਜੁੜੀ ਆ, ਉੱਪਰੋਂ ਵੀ ਐ ਚੰਗਾ ਮੰਜਾ ਮੁੰਜਾ ਡੇਂਦਾ ਉੱਪਰ, ਸਿਰਾ ਝੋਟੀ ਆ। ਕਮਾਲਾ ਵੀਰੇ, ਇਹਨੂੰ ਆਂਦੇ ਵੀਰੇ ਨੀਲੀ ਰਾਵੀ ਹਨਾ। ਐ ਪੈਰਾਂ ਪੂਰਾਂ ਦੀਆਂ ਨਿਸ਼ਾਨੀਆਂ, ਪੂਛ ਤੇ ਚੱਡੇ ਤੇ, ਤੇ ਲੇਵੇ ਦੀ ਬਣਤਰ ਚੈੱਕ ਕਰੋ ਵੀਰਿਓ। ਫੁੱਲ ਵਜਨ ਵਾਲੀ ਆ ਵੀਰਿਓ, ਤਾਂ ਹੈ ਵੀ ਪਤਲੇ ਚੰਮ ਦੀ। ਕਿਆ ਬਾਤ ਹੈ ਜੀ, ਸਿਰਾ ਜੀ ਆ ਵੀਰੇ, ਵੱਡੀ ਝੋਟੀ, ਫੁੱਲ ਸਾਈਜ਼ ਆ, ਬੱਚਾ ਆ ਗਿਆ। ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਹੋ ਜੂ ਝੋਟੀ?
ਮੁੱਲ ਤੇ ਵੀ ਜੀ ਜੇ ਕਰੀਏ ਤੇ 1.5 ਲੱਖ ਮੁੱਲ ਕਰ ਲਈਏ ਦਾ, ਮੈਂ ਤਾਂ ਜਿੰਨਾ ਮੰਗੀ ਓਨਾ ਘੱਟ ਆ।
ਬਿਲਕੁਲ ਬਿਲਕੁਲ,
ਹਾਂ ਵੀ ਜੀ, ਇਹ ਹੁਣ ਦੇਣ ਵਾਲਾ ਕੰਮ ਹੀ ਕਰਨਾ ਕਿ ਜਿਹੜੇ ਜਾਂਦੀ ਝੋਟੀ ਆਪਾਂ ਨੂੰ।
ਉੜਦੀ ਵਾਲਾ ਰੇਟ ਹੈ ਨਾ।
ਹਾਂਜੀ, ਇਹਦਾ ਮੁੱਲ ਵੀ ਜੀ 1.10 ਕਰਦੇ ਜੋ।
ਹਾਂਜੀ, 1.10, ਕਿਆ ਬਾਤ ਹੈ ਜੀ, ਸਿਰਾ ਹੀ ਆ।
ਹਾਂਜੀ,
ਤਾਂ ਵੀਰੇ 1.10 ਚੋਂ ਵੀ ਛੋੜ ਛੱਪਾ ਹੋ ਜਾਊਗਾ।
ਕੋਈ ਨਹੀਂ ਵੀ ਜੀ, ਕਰਦਾ ਛੋਟ ਛੱਪਾ।
ਕਰ ਦਿਓ ਵੀਰੇ ਹਨਾ, ਇੱਕ ਦਾ ਜੋ ਰੇਟ ਬਹੁਤ ਹੀ ਵਧੀਆ ਸੋਹਣਾ ਰੇਟ ਆ ਵੀਰੇ, ਤਾਂ ਕੋਈ 140 45 ਵਾਲਾ ਮੁੱਲ ਨਹੀਂ ਹਨਾ।
ਹਾਂਜੀ, ਨਹੀਂ ਵੀਰ ਜੀ, ਮੰਗਣ ਨੂੰ ਜੇ ਹੁੰਦੇ ਆ ਕਿ ਚੰਗੇ ਤਗੜੇ ਹੁੰਦੀ ਹੈ ਨਾ, ਉਹਨਾਂ 1.5 ਲੱਖ 1.75 ਨੂੰ ਹੱਥ ਪਾਉਣਾ ਸੀ ਇਹਨੇ।
ਹਾਂਜੀ। ਨਹੀਂ, ਹੱਕ ਤਾਂ ਰੱਖਦੀ ਆ ਚਲੋ। ਤਾਂ ਬਾਕੀ ਵੀਰੇ ਹੁਣ ਕਿੰਨੇ ਦੀ? ਇੱਕ 10 ਚੋਂ ਮਾਨਤਾਨ।
ਦੋ ਛੱਡ ਦਾਂਗੇ ਵੀਰ ਜੀ।
ਇੱਕ 8 ਦੀ।
ਇੱਕ ਅੱਠ ਦੇ ਦਾਂਗੇ।
ਕੀ ਬਾਤ ਹੈ। ਕੋਈ ਫੋਨ ਲਾ ਲੇ ਬਾਕੀ।
ਹੋਰ ਮਾਨਤਾਨ ਕਰਨਾ ਜੇ ਕੋਈ ਵੀਰ ਭਰਾ ਫੋਨ ਕਰੂ, ਕਰ ਦਾਂਗੇ ਮਾਨਤਾਨ।
ਕੋਈ ਫੋਨ ਲਾਵੇ ਹਨਾ।
ਹਾਂਜੀ।
ਤਾਂ ਵੇਖੋ ਵੀਰੇ, ਫੋਨ ਵੀਰ ਨੂੰ ਜ਼ਰੂਰ ਲਾ ਲਿਓ। ਤੇ ਗੱਲ ਕਰੀਏ ਝੋਟੀ ਦੇ ਵਜਨ ਵੁਜਨ ਦੀ, ਪਤਲੇ ਚੰਮ ਦੀ, ਲੇਵੇ ਦੀ,
ਬਾਕੀ ਚਵਾ ਬੜਾ ਵਧੀਆ, ਭੋਲਾ ਚਵਾ ਹੈ, ਰੂੰ ਵਰਗੀ ਧਾਰ ਹੁੰਦੀ ਇਹਦੀ।
ਕੋਈ ਸ਼ੱਕ ਨਹੀਂ ਵੀਰੇ, ਬਹੁਤ ਹੀ ਜ਼ਿਆਦਾ ਐਸ ਚਵਾ ਇੱਕ ਨੰਬਰ ਲੱਗਿਆ।
ਹਾਂਜੀ। ਹਾਂ, ਚਵਾ ਹੈ ਪੋਲੀ ਧਾਰ ਹੈ, ਰੂੰ ਵਰਗੀ, ਕੋਈ ਭੂਰ ਛੱਟਾ ਨਹੀਂ ਥਣ ਚ, ਕੋਈ ਵਾਧ ਘਾਟ ਨਹੀਂ ਐ।
ਅੱਛਾ ਜੀ। ਤਾਂ ਵੀਰੇ ਫੇਸ ਤੋਂ ਲੈ ਕੇ ਤੇ ਲੇਵੇ ਤਾਈਂ ਗੱਲ ਕਰੀਏ ਤੇ ਹਨਾ ਪਲੀ ਜੁੜੀ ਦੀ ਗੱਲ ਕਰੀਏ ਤਾਂ ਫੁੱਲ ਪਲੀ ਜੁੜੀ ਆ, ਕਿਸੇ ਪਾਸਿਓਂ ਨਹੀਂ ਖੁੰਝੀ ਵੀਰੇ।
ਹਾਂਜੀ, ਮੈਂ ਨਾ ਜੀ ਕੋਈ ਵਿੱਚ ਹੈ ਨਹੀਂ ਕੋਈ ਇਹੋ ਜਿਹਾ ਰਸ ਹੈਗਾ ਕਿ। ਹਾਂਜੀ।
ਫੋਨ ਵੀਰ ਨੂੰ ਜ਼ਰੂਰ ਲਾ ਲਿਓ ਬਾਕੀ, ਤਾਂ ਮਾਨਤਾਨ ਹੋ ਜੂ।
ਹਾਂਜੀ। ਹਾਂਜੀ।
ਠੀਕ ਆ ਵੀਰੇ। ਦੂਜੇ ਨੰਬਰ ਤੇ ਆ ਗਈ ਵੈੜ।
ਦੂਜੇ ਨੰਬਰ ਵਿੱਚ ਸੱਜਰ ਸੂਈ ਦਾ ਅੱਜ ਨੂੰ 10 ਕੁ ਦਿਨ ਹੋਇਆ ਜੀ।
ਅੱਛਾ, ਬੱਚਾ ਕੀ ਆ ਗਿਆ ਇਹਦਾ ਵੀਰੇ?
ਮਗਰ ਵਿੱਚ ਵੱਛਾ ਹੋਇਆ ਜੀ।
ਉਹ ਆ ਗਿਆ ਬੱਚਾ, ਉਹ ਬੱਚਾ ਆ ਗਿਆ ਵੀਰੇ।
ਹਾਂਜੀ।
ਠੀਕ ਹੈ। ਕਿੰਨਾ ਦੁੱਧ ਆ ਵੀਰੇ?
ਦੁੱਧ ਦੇ ਥੱਲੇ ਜੀ 13 ਲੀਟਰ ਹੈਗਾ ਜੀ ਥੱਲੇ।
ਠੀਕ ਹੈ ਜੀ। ਥਣ ਥੁਣ ਚੰਗਾ ਲੱਗਿਆ।
ਹਾਂਜੀ।
ਠੀਕ ਹੈ, ਤੋਰ ਦਿਓ ਜੀ। ਇਹਦਾ ਕਿਦਾਂ ਚਵਾ ਚੂ ਵੀਰ ਜੀ?
ਮੈਂ ਨਾ ਵੀਰ ਜੀ ਵਧੀਆ, ਇਹ ਥੋੜੀ ਨਾ ਇੱਕ ਮਤਲਬ ਥਣ ਤੋਂ ਧਾਰਾਂ ਘੱਟ ਹੁੰਦੀਆਂ ਜੀ।
ਇੱਕ ਥਣ ਤੇ ਘੱਟ ਹੁੰਦੀਆਂ ਆ, ਤਾਈਓ ਆ ਸਾਈਡ ਜੀ ਰੱਖ ਗਈ ਹਨਾ।
ਹਾਂਜੀ। ਹਾਂਜੀ।
ਤੇਲੀ ਮੰਨ ਲਓ ਹਨਾ,
ਹਾਂਜੀ, ਤੇ
ਤਾਂ ਤੇਲੀ ਉਹ ਵੀਰਿਓ ਤਿੱਲੜ ਆ ਤੇ ਲੇਵਾ ਬੜਾ ਸ਼ਾਨਦਾਰ ਆ ਤੇ ਬਰੀਡ ਬਹੁਤ ਆ ਵੈੜ। ਦੁੱਧ ਕਿੰਨਾ ਦੱਸਿਆ ਵੀਰ ਜੀ?
ਦੁੱਧ ਵੀ ਥੱਲੇ 13 ਲੀਟਰ ਹੈਗਾ ਜੀ।
13 ਲੀਟਰ ਦੁੱਧ ਤਿਆਰ ਆ।
ਇਹ ਮੇਰਾ ਦੋ ਟਾਈਮ ਚੋ ਕੇ ਲੈ ਜੇ, ਭਾਵੇਂ ਬਿਨਾਂ ਚੋਣ ਤੋਂ ਲੈ ਜੇ ਕੋਈ।
ਹਾਂਜੀ, ਠੀਕ ਹੈ ਜੀ। ਤੇ ਲੈ ਆਓ ਵੀਰ ਜੀ, ਲੈ ਆਓ। ਇੱਕ ਥਣ ਤਾਂ ਵੈਸੇ ਹੀ ਘੱਟ ਦਿਖਣ ਦਿਆ ਹਨਾ। ਤੇ ਬਾਕੀ ਵੀਰੇ ਤੁਸੀਂ ਤਿੱਲੜ ਮੰਨ ਕੇ ਲੈ ਲਿਓ ਹਨਾ ਵੀਰੇ।
ਹਾਂਜੀ।
ਤਾਂ ਤਿੱਲੜ ਆ ਤੇ ਸੂਈ ਤਾਜੀ ਆ, ਮਗਰ ਵੱਛਾ ਵੀਰਿਓ। ਦੁੱਧ ਵੀ ਸੋਹਣਾ ਦੱਸਣ ਦਿਆ ਵੀਰ ਥੱਲੇ, ਦੁੱਧ ਬਹੁਤ ਚੰਗਾ। ਤਾਂ ਵੱਡੀ ਵੈੜ ਆ ਵੀਰੋ, ਬਰੀਡ ਵਾਲੀ ਆ। ਆ ਬੱਚਾ ਆ ਗਿਆ ਜੀ। ਤਾਂ ਵੀਰੇ ਇਹਦਾ ਮੁੱਲ?
ਇਹਦਾ ਮੁੱਲ ਵੀ ਜੀ ਤਿੱਲਣਾ ਹਿਸਾਬ ਨਾਲ ਜਾਇਜ਼ ਜਿਹਾ ਕਰਦੇ ਆ।
ਹਾਂਜੀ,
ਉਦਾਂ ਵੀ ਜੀ ਤੁਹਾਨੂੰ ਪਤਾ ਇਹ ਵੀ 60 65 ਹਜ਼ਾਰ ਦੀ ਗਾਂ ਸੀ ਉਦਾਂ, ਜਾਂ ਜ਼ਿਆਦਾ ਨਸਲ ਵਾਲੀ ਗਾਂ ਉਦਾਂ।
ਬਿਲਕੁਲ ਬਿਲਕੁਲ। ਉਦਾਂ ਤਾਂ ਵੀਰੇ ਫਿਰ ਰਕਮ ਹੋਣੀ ਆ, ਬਰੀਡ ਆ, ਵੱਡੀ ਵੈੜ ਆ। ਹਾਂਜੀ,
ਹੁਣ ਵੀ ਜਿਹਦਾ ਮੁੱਲ 30,000 ਕਰਦੇ ਜੋ।
30,000।
ਹਾਂਜੀ।
ਉਹ 'ਚੋਂ ਵੀ ਛੋਟੀ ਆਪਾਂ
ਉਹ 'ਚ ਵੀ ਦੋ ਛੱਡ ਦਾਂਗੇ ਇਹਦਾ।
28 ਦੀ, ਹਾਂ ਨਾ 25 ਦੀ ਯਾਰ ਹਨਾ।
ਹਾਂਜੀ, ਚਲੋ 25 ਦੇ ਦਾਂਗੇ, 25 ਦੇ ਬਾਅਦ।
ਚਲੋ ਇਹ ਕਿ ਤਿੰਨ ਥਣ ਆ, ਮੌਸਮ ਚੰਗਾ ਗਾੜੀ ਵੀਰੇ, ਦੁੱਧ ਨੇ ਚੰਗਾ ਚੋਦਾ, ਨਾੜੂ ਤੇ ਬੱਚਾ ਜੋ, ਤੇ ਚਲੋ ਦੁੱਧ ਵਾਲੇ ਡੱਕੇ ਲਾਉਣ ਵਾਲੀ ਆ, ਬਰੀਡ ਆ ਵੈੜ। ਹਾਂ ਨਾ 25 ਦੀ।
ਦੁੱਧ ਵੀ ਜੇ 15 16 ਲੀਟਰ ਨੇ ਕੱਢਣਾ ਇਹਨੇ ਵੀ।
ਉਹ ਬਰੀਡ ਆ, ਤਿੰਨਾਂ ਥਣਾਂ 'ਚ ਇਹਨੇ ਦੁੱਧ ਭਰ ਦੇਣਾ ਹਨਾ, ਕਿਉਂਕਿ ਕਿਹੜੇ ਥਣ ਦੂਜੇ ਆ ਉਹ ਤੇ ਬੜੇ ਸਪੈਸ਼ਲ ਲੱਗੇ, ਨੌ ਗਲਾ ਥਣ ਲੱਗਿਆ।
ਹਾਂਜੀ। ਹਾਂਜੀ।
ਹੁਣ ਹਾਂ ਨਾ 25 ਦੀ ਜੀ, ਛੋਟੀ ਹੋ ਗਈ 100 ਰੁਪਇਆ।
25 ਦੇ ਵਿੱਚ ਬਸ ਛੋਟ ਹੀ ਕਰਨੀ ਆ 100 ਰੁਪਿਆ, 25 ਤੋਂ ਘੱਟ ਤੁਹਾਨੂੰ ਪਤਾ ਇੰਨੀ ਤੇ ਹੁੰਦਾ ਕੀ ਆ।
ਬਿਲਕੁਲ ਬਿਲਕੁਲ, ਨਹੀਂ ਇੰਨੇ ਦਾ ਹੁੰਦਾ ਹੀ ਕੋਈ ਨਹੀਂ ਆ ਵੀਰੇ, ਵੱਡੀ ਵੈੜ ਆ।
ਇਹ ਵੀ ਜੀ ਤਿੰਨ ਨਾ ਹੁੰਦੀ ਤੇ ਗਾਂ ਦਾ ਮੈਂ ਮੁੱਲ 50-60 ਹਜ਼ਾਰ ਰੁਪਇਆ ਕਰਨਾ ਸੀ ਇਹਦਾ।
ਉਹ ਤਾਂ ਵੀਰੇ ਹੁਣ ਕੋਈ ਬਰੀਡ ਦੱਸੀ ਜਾਂਦੀ ਆ ਇਹਦੀ ਹਨਾ।
ਹਾਂਜੀ।
ਤੇ ਚੰਗੀ ਵੈੜ ਆ, ਤਾਜੀ ਸੂਈ ਆ। ਠੀਕ ਹਾਂ ਨਾ ਪੰਜੀ ਦੀ।
ਹਾਂਜੀ।
ਠੀਕ ਹੈ, ਤੋਕੜ ਤੋਕੜਾ ਕੀ ਵੀਰੇ?
ਆਹ ਵੀ ਤੋਕੜ ਗੱਭਣ, ਤਿੰਨਾਂ ਮਹੀਨੇ, ਤਿੰਨਾਂ ਤੋਂ ਮੈਂ ਚੌਵਾਂ ਦੀ ਹੈਗੀ ਜੀ, 3.5 ਮਹੀਨੇ ਦੀ ਗੱਭਣ ਜੋ, ਦੁੱਧ ਥੱਲੇ 5 ਲੀਟਰ ਥੱਲੇ ਜੀ।
ਅੱਛਾ, 5 ਲੀਟਰ ਦੁੱਧ ਆ।
ਹਾਂਜੀ।
ਤਾਂ ਥਣ ਥੁਣ ਇਹਨੂੰ ਵੀ ਚੰਗਾ ਲੱਗਿਆ।
ਹਾਂਜੀ।
ਵਿਖਾ ਦਈਏ ਤੋਰਾ ਵੀਰੇ, ਵੱਡੇ ਪੱਲੇ 'ਚ ਹਨਾ।
ਵੱਡੀ ਗਾਂ ਵੀ ਜੀ ਇਹ।
ਵੱਡੀ ਗਾਂ।
ਇਹ ਵੀ ਜੀ ਘਰ ਦੀ ਗਾਂ, ਮੈਂ ਵਿੱਚ ਦੇ ਦਈਏ ਹੁਣ।
ਆਹੋ ਚਲੋ, ਇਹ ਵੀ ਪਸ਼ੂ ਕਰੋ। ਘੁਮਾ ਲਓ ਵੀਰੇ, ਲੈ ਲੈ ਇਹਦਾ ਰੇਟ ਉੜਦੀਆਂ ਵਾਲਾ ਕਰ ਦਿਓ।
ਮੈਂ ਨਾ ਵੀ ਜੀ ਵੀ ਫ੍ਰੀ ਦੇ ਦੇਣੀ ਅੱਜ ਮੈਂ।
ਅੱਛਾ ਜੀ। ਇਹ ਕਿੰਨੇ ਦੀ ਵੀਰੇ?
ਇਹਦਾ ਵੀ ਜੀ ਸੇਮ ਰੇਟ ਜੋ ਅੱਜ ਪੰਜੀ ਪੰਜੀ ਦੀ ਦੇ ਦੇਣੀ ਜੀ।
ਪੰਜੀ ਪੰਜੀ। ਤੇ ਇਹ ਤੋਕੜ ਗੱਭਣਾ 3.5 ਮਹੀਨਿਆਂ ਦੀ ਵੀਰੇ।
ਇਹ ਤੋਕੜ ਗੱਭਣ ਵੀ 3.5 ਮਹੀਨੇ ਦੇ ਗੱਭਣ ਜੋ।
ਠੀਕ ਹੈ, ਚੈੱਕ ਪਾਸ ਆ।
ਹਾਂਜੀ ਵੀਰ ਜੀ, ਉਹ ਭਾਵੇਂ ਮੇਰਾ ਵੀ ਕੋਈ ਡਾਕਟਰ ਨਾਲ ਲੈ ਆਏ ਜਾਂ ਗਰੰਟੀ ਦੇ ਦਾਂਗੇ।
ਠੀਕ ਆ, ਬਿਲਕੁਲ ਵੀਰੇ।
ਹਾਂਜੀ।
ਤਾਂ ਵੇਖੋ ਵੀਰੇ, ਤੋਕੜ ਗੱਭਣਾ ਤਾਂ ਤਿੰਨ ਪਸ਼ੂ ਵੀਰ ਕੋਲ, ਰੇਟ ਜੇ ਇਹਦਾ ਵੀ 25,000। ਬਾਕੀ ਕੋਈ ਫੋਨ ਲਾ ਲੇ ਹਨਾ, ਮੋੜਦੇ ਨਹੀਂ ਨਾ।
ਹਾਂਜੀ ਵੀਰ ਜੀ, ਫੋਨ ਲਾ ਲਿਓ। ਹਾਂਜੀ।
ਠੀਕ ਆ, ਤਾਂ ਵੇਖੋ ਵੀਰੇ, ਫੋਨ ਜ਼ਰੂਰ ਲਾ ਲਿਓ ਜੀ। ਤੋਕੜ ਗੱਭਣ ਵੀ ਚੰਗੀ ਆ, ਰੇਟ ਜਾਇਜ਼ ਆ, ਤਾਜੀ ਸੂਈ ਆ, ਇੱਕ ਥਾਂ ਤੋਂ ਤੇਲਾ, ਇਹਦਾ ਰੇਟ ਵੀ ਜਾਇਜ਼ ਆ। ਤੇ ਝੋਟੀ ਦੀ ਗੱਲ ਕਰੀਏ ਤਾਂ ਵੀਰਿਓ ਤੁਸੀਂ ਆਪ ਹੀ ਚੈੱਕ ਕਰ ਲਿਓ, ਤੇ ਰੇਟ ਵੀ ਵੀਰ ਦਾ ਤੇ ਝੋਟੀ ਵੀ ਚੰਗੀ ਟੌਪ ਕਲਾਸ ਆ। ਤਿੰਨ ਪਸ਼ੂ ਆ ਵੀਰੇ ਕੋਲੇ, ਪਰ ਚੰਗੇ ਟੌਪ ਦੇ ਵੀਰਿਓ, ਬਰੀਡ ਆ, ਚੰਗੀ ਝੋਟੀ ਆ ਵੀਰੇ। ਤੇ ਬਾਕੀ ਕੋਈ ਫੋਨ ਲਾ ਲੇ ਹਨਾ।
ਹਾਂਜੀ ਜੀ, ਫੋਨ ਲਾ ਲਿਓ।
ਠੀਕ ਹੈ, ਫੋਨ ਵੀਰੇ ਜ਼ਰੂਰ ਲਾ ਲਿਓ, ਛੋਟ ਛੱਪਾ ਵੀ ਹੋ ਜੂ।
ਹਾਂਜੀ।
ਠੀਕ ਹੈ ਜੀ। ਬਾਕੀ ਇਹੋ ਬੇਨਤੀ ਹੁੰਦੀ ਹੈ ਕਿ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰੋ ਤੇ ਸ਼ੇਅਰ ਕਰੋ ਜੀ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਵਿਖਾਲੀ ਜਾਵੇ। ਬਾਕੀ ਵੀਰੇ ਚੁਆਈ ਕਰਨੀ, ਪਾਸ ਕਰਨੀ, ਵੇਚ ਆ ਕੇ ਖਰੀਦ ਕਰਨੀ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ ਨਾ ਵੀਰੇ, ਤੁਸੀਂ ਆਪ ਦੀ ਜ਼ਿੰਮੇਵਾਰੀ ਤੁਹਾਡੀ।
ਹਾਂਜੀ ਵੀਰ ਜੀ, ਬਾਕੀ ਵੀ ਆਪਣਾ ਦੁੱਧ ਦਾ ਝੂਠ ਨਹੀਂ ਨਿਕਲਦਾ ਆਪਣਾ।
ਬਿਲਕੁਲ ਬਿਲਕੁਲ ਬਿਲਕੁਲ, ਇਹਦਾ ਪਸ਼ੂ ਵੀ ਦੱਸੀ ਜਾਂਦੇ ਆ ਦੁੱਧ ਦੇ।
ਹਾਂਜੀ ਵੀਰ ਜੀ।
ਤਾਂ ਵੀਰੇ ਐਡਰੈਸ ਬੋਲੀ।
ਵੀਰ ਜੀ, ਨਾਮ ਮੇਰਾ ਅਜੇਪਾਲ ਜੋ, ਪਿੰਡ ਮੇਰਾ ਸੰਤੂ ਨੰਗਲ ਜੋ, ਜ਼ਿਲ੍ਹਾ ਵੀਰ ਜੀ ਅੰਮ੍ਰਿਤਸਰ ਜੋ, ਤਹਿਸੀਲ ਆਪਣਾ ਅਜਨਾਲਾ ਪੈਂਦੀ ਜੀ।
ਹਾਂਜੀ ਹਾਂਜੀ, ਠੀਕ ਹੈ ਜੀ,
ਤੇ ਫੋਨ ਨੰਬਰ ਹੈਗਾ 9878447418 ਨੰਬਰ ਜੋ ਆਪਣਾ।
ਠੀਕ ਹੈ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।